ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਵਿਰਾਸਤ ਟੀਵੀ ਲਾਈਵ ਅਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਦੋ ਖਾਸ ਅਪਡੇਟ ਲੈ ਕੇ ਆਏ, ਜਿਸ ਦੇ ਵਿੱਚ ਤੁਸੀਂ ਪਹਿਲਾਂ ਜੋ ਆਪਣੀ ਸਕਰੀਨ ਦੇ ਉੱਤੇ ਇਸ ਵੀਡੀਓ ਤੋਂ ਬਾਅਦ ਅੱਗੇ ਵੀਡੀਓ ਦੇਖੋਗੇ, ਉਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਜੋ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਹਨ, ਉਸ ਦੇ ਵਿੱਚ ਜੋ ਮੁਸਲਮਾਨ ਭਾਈਚਾਰਾ ਹੈ ਉਹਨਾਂ ਦੇ ਵੱਲੋਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆਏ ਹਨ। ਅਤੇ ਇਸ ਵੀਡੀਓ ਤੋਂ ਬਾਅਦ ਅਸੀਂ ਜਿਹੜੀ ਤੁਹਾਡੇ ਲਈ ਵੀਡੀਓ ਲੈ ਕੇ ਆਏ, ਉਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਬਾਰੇ ਇੱਕ ਆਮ ਆਦਮੀ ਪਾਰਟੀ ਦੇ ਵਰਕਰ ਦੀ ਕਾਲ ਰਿਕਾਰਡਿੰਗ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਸਪੋਰਟ ਕਰਨ ਦੀ ਗੱਲ ਕਰ ਰਹੇ। ਅਤੇ ਤੁਹਾਡੇ ਕੀ ਵਿਚਾਰ ਨੇ ਇਸ ਸਾਰੇ ਮਾਮਲੇ ਬਾਰੇ, ਤੁਸੀਂ ਕਮੈਂਟ ਸੈਕਸ਼ਨ ਵਿੱਚ ਦੱਸਿਓ। ਤੇ ਜਿਹੜੇ ਜਿਹੜੇ ਦੋਸਤ Virasat T V live YouTube channel ਤੇ ਨਵੇਂ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦੇਣ ਅਤੇ ਨਾਲ ਵਾਲੀ ਨੋਟੀਫਿਕੇਸ਼ਨ ਬੈਲ ਔਨ ਕਰਨਾ ਨਾ ਭੁੱਲਣਾ। ਹੁਣ ਤੁਹਾਨੂੰ ਲੈ ਚੱਲਿਆ ਅਸੀਂ ਇਸ ਕਾਲ ਰਿਕਾਰਡਿੰਗ ਦੇ ਵੱਲ। ਧੰਨਵਾਦ।
ਪਿੰਡ ਕਿਰਪਾ ਸਤਿਗੁਰ ਦੀ ਜੀ, ਵਾਹਿਗੁਰੂ ਦੀ।
ਵਧੀਆ ਚੱਲਦਾ। ਅੱਛਾ, ਤੇ ਆਖੋ ਕੋ ਲੋਕਾਂ ਨੂੰ ਵੋਟਾਂ ਵਾਟਾਂ ਦੇ, ਉਸ ਤੋਂ ਬਾਅਦ ਫਿਰ ਆਪਾਂ ਕੰਮ ਕੁਮ ਸ਼ੁਰੂ ਕਰੀਏ ਇੱਥੋਂ ਦੇ ਹੈ ਪਿੰਡਾਂ ਦੇ।
ਹਾਂਜੀ। ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਮਹਾਰਾਜ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਨਹੀਂ ਤੁਸੀਂ ਬੋਲਣ ਕੌਣ ਡਏ ਜੇ?
ਮੈਂ ਨਾ ਮਾਸਟਰ ਤਸਵੀਰ ਸਿੰਘ ਬੋਲਦਾ ਡਾਕਟਰ ਸੋਹਲ ਦੇ ਦਫ਼ਤਰ ਤੋਂ, ਐਮ ਐਲ ਏ ਸਾਹਿਬ ਦੇ ਦਫ਼ਤਰ ਤੋਂ।
ਅੱਛਾ ਅੱਛਾ, ਠੀਕ ਠੀਕ ਹੈ, ਠੀਕ ਹੈ। ਨਹੀਂ ਆਪਣਾ ਤੇ ਭਾਜੀ ਰੁਝਾਨ ਹੁਣ ਇੱਧਰ ਆ ਭਾਈ ਅੰਮ੍ਰਿਤਪਾਲ ਵੱਲ।
ਹੂੰ।
ਹਾਂ, ਪਤਾ ਕੀ, ਆਮ ਆਦਮੀ ਪਾਰਟੀ ਦੀ ਆਸਾਂ ਬੜੀਆਂ ਸੀ ਘਰ, ਲੋਕਾਂ ਦੀ ਆਸਾਂ ਤੇ ਪਾਣੀ ਫਿਰ ਤਾਂ ਇੱਕ ਤੇ ਮੇਨ ਹੀ ਗੁਰੂ ਮਹਾਰਾਜ ਦੀ ਬੇਅਦਬੀ, ਉਹ ਨਹੀਂ ਰੁਕੀ।
ਹੈਂ?
ਦੂਜਾ ਸਭ ਤੋਂ ਵੱਡਾ ਸੀ ਕੋਹੜ ਨਸ਼ਾ, ਜਿਹਦੇ ਕਰਕੇ ਦੋ ਸ਼ਰਤਾਂ ਕਰਕੇ ਸਰਕਾਰ ਆਈ, ਉਹ ਕੱਖ ਵੀ ਨਹੀਂ ਹੋਇਆ ਜੇ।
ਹਾਂ। ਹੂੰ।
ਹਾਂਜੀ ਹਾਂਜੀ, ਤੇ ਅਸੀਂ ਤੇ ਸਮਝੋ ਵੀ ਨਹੀਂ ਹੋਣਾ ਕਦੋਂ ਆ।
ਨਹੀਂ ਹੋਊਗਾ ਇਹ, ਇਹ ਤੇ ਕੰਮ ਹੋਣਗੇ ਹੁਣ
ਮੇਰੇ ਹਿਸਾਬ ਨਾਲ ਤੁਹਾਨੂੰ ਦੱਸਾਂ ਵੀ ਘਰ ਘਰ ਤੇ ਕੁੜੀਆਂ ਵੀ ਮਤਲਬ ਅੱਗ ਵਰੀ ਆ। ਹਾਂਜੀ, ਸਾਡੀ ਹੁਣ ਭੂਆ ਜੀ ਆ ਇੱਥੇ ਘੜਪੁਰ ਕਾਲੇ ਦੇ, ਦੋ ਘਰ ਬਰਬਾਦ ਹੋ ਗਏ ਜੇ, ਤਿੰਨ ਪੋਤਰੇ ਇੱਕ ਦੇ ਮਰ ਗਏ ਨਸ਼ੇ ਖਾ ਕੇ, ਤੇ ਤਿੰਨ ਦੂਜੀ ਭੂਆ ਜੀ ਜਿਹੜੇ ਉਹਦੇ ਨਸ਼ੇ ਜਿਹੜੇ ਖਾਣ ਡਏ, ਦੋ ਮੁੰਡੇ ਮਰ ਗਏ, ਤਿੰਨ ਪੋਤਰੇ।
ਹੂੰ। ਹੂੰ। ਹੂੰ।
ਤੇ ਇਹ ਗੜੀ ਹੁਣ ਅਸੀਂ ਕਦੋਂ ਕਿੰਨਾ ਚਿਰ ਆਸ ਰੱਖਾਂਗੇ ਸਰਕਾਰ ਦੇ ਉੱਤੇ?
ਹਾਂ।
ਹਾਂਜੀ ਹਾਂਜੀ, ਨਸ਼ਾ ਤੇ ਸ਼ਰੇਆਮ ਵਿਕਣ ਡਿਆ ਜੇ। ਕਸੇਲ ਪਿੰਡ ਦੇ ਵਿੱਚ ਝਾਤੀ ਮਾਰੋ, ਮੈਂ ਅੱਠ ਦਸ ਬੰਦੇ ਇੱਥੇ ਵੇਚਣ ਡਿਆ, ਜਗਤਪੁਰੇ ਦੇ ਵਿੱਚ ਨਸ਼ਾ ਵਿਕਣ ਡਿਆ ਜੇ। ਤੇ ਅਸੀਂ ਤੇ ਮਤਲਬ ਨਿਰਸਵਾਰਥ ਹੋ ਕੇ ਤੁਰੇ ਹਾਂ ਪਾਰਟੀ ਦੇ ਨਾਲ ਵੀ ਸਾਡਾ ਨਸ਼ਾ ਜਿਹੜਾ ਵੀ ਨਸ਼ਾ ਤੇ ਗੁਰੂ ਮਹਾਰਾਜ ਦੀ ਬੇਅਦਬੀ ਜਿਹੜੀ ਆ ਉਹਦਾ ਇਨਸਾਫ ਮਿਲਣਾ ਚਾਹੀਦਾ ਜੀ। ਇਹਨਾਂ ਦੋ ਸ਼ਰਤਾਂ ਕਰਕੇ ਸਰਕਾਰ ਬਣੀ ਹੈ ਜੀ ਪੰਜਾਬ 'ਚ। ਹਾਂਜੀ ਹਾਂਜੀ।
ਨਹੀਂ ਕੋਈ ਨੀ, ਆਪਾਂ ਕੰਮ ਕਰੀਏ ਇਹਨਾਂ ਨੂੰ ਲਿਆਈਏ ਹੈਂ।
ਨਹੀਂ ਕੰਮ ਤੇ ਅਸੀਂ ਤੇ ਸਾਡਾ ਤੇ ਮਨ ਖੱਟਾ ਹੋ ਗਿਆ। ਅਸੀਂ ਤੇ ਭਾਈ ਸਾਹਿਬ ਬੇਨਤੀ ਤਾਂ ਅਸੀਂ ਤੇ ਸਰਕਾਰ ਬਣਨ ਤੋਂ ਦੋ ਮਹੀਨਿਆਂ ਬਾਅਦ ਹੀ ਮਨ ਬਦਲ ਲਿੱਤਾ ਵੀ ਅਸੀਂ ਗਲਤੀ ਕਰ ਲਈ।
ਕੋਈ ਨੀ, ਆਪਾਂ ਨਾ ਵੇਖੋ ਇਹ ਇਹ ਅੰਮ੍ਰਿਤਪਾਲ ਨੇ ਜਿਹੜਾ ਨਾ ਇਹ ਇਹਨਾਂ ਦੇ ਕੋਈ ਉੱਤੇ ਕੰਮ ਤੇ ਨਹੀਂ ਜੋ ਆਪਾਂ ਇਹ ਪਾਰਟੀ ਨੇ ਜਾ ਕੇ ਉੱਪਰ ਕੰਮ ਲੈਣੇ ਆ, ਉਹ ਇਹ ਨਾ ਲੈ ਸਕਦੇ ਨਾ।
ਹਾਂਜੀ ਭਾਜੀ, ਸਾਨੂੰ ਕੋਈ ਸੜਕਾਂ ਬੰਦ ਦੀ ਲੋੜ ਨਹੀਂ, ਕੋਈ ਵਹਿਣੀਆਂ ਗਲੀਆਂ ਨਾਲੇ, ਸਾਡਾ ਤੇ ਮੇਨ ਮਤਲਬ ਵੀ ਲੋਕਾਂ ਦਾ ਜਿਹੜੇ ਪੁੱਤ ਬਚ ਜਾਣ। ਹਾਂਜੀ, ਤੇ ਇਹ ਤੇ ਹੁਣ ਦੋ ਢਾਈ ਸਾਲ ਹੋ ਗਿਆ ਕੱਖ ਨਹੀਂ ਹੋਇਆ ਨਸ਼ਾ, ਸਗੋਂ ਚਲੋ ਅਸੀਂ ਆ ਨਹੀਂ ਸਕਦੇ ਵੀ ਅੱਗੇ ਨੂੰ ਵਧਿਆ, ਵੀ ਜਿਉਂ ਦਾ ਤਿਉਂ ਹੀ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਤੇ ਹੁਣ ਤੱਕ ਨਸ਼ਾ ਜਿਉਂ ਦਾ ਤਿਉਂ ਹੀ ਜੇ।
ਬਸ ਬਸ ਹਾਂ। ਹੂੰ। ਹੂੰ।
ਤੇ
ਨਹੀਂ, ਇਹ ਫਿਰ ਅੰਮ੍ਰਿਤਪਾਲ ਕਿੱਦਾਂ ਹਟਾ ਦੂਗਾ? ਇਹ ਸਰਕਾਰਾਂ ਨੇ ਹਟਾਉਣਾ।
ਨਹੀਂ, ਸਰਕਾਰ ਜੇ ਆਪਾਂ ਪਿਛਲੇ ਇਤਿਹਾਸ ਮਾਰੀਏ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਜਦੋਂ ਸ਼ਸਤਰ ਚੁੱਕਿਆ ਸੀ ਉਦੋਂ ਵੀ ਜ਼ਾਲਮਾਂ ਨੂੰ ਬੰਨ ਪਾ ਦਿੱਤਾ ਸੀ। ਗੁਰੂ ਦਸਵੇਂ ਪਾਤਸ਼ਾਹ ਚੁੱਕਿਆ ਉਦੋਂ ਜ਼ਾਲਮਾਂ ਨੂੰ ਬੰਨ ਪਾ ਦਿੱਤਾ ਸੀ। ਹੋਰ ਅਸੀਂ ਕਰਾਂਗੇ ਕੀ, ਲੋਕ ਕਿੱਧਰ ਕਰਨਗੇ? ਸਰਕਾਰ ਤੇ ਆਸ ਹੀ ਬੜੀ ਵੱਡੀ ਤੇ ਆਸ ਤੇ ਉਹ ਸਾਰੀ ਤੇ ਪਾਣੀ ਫਿਰ ਗਿਆ ਜੀ।
ਹਾਂ ਹਾਂ
ਹਾਂਜੀ, ਹੁਣ ਤੇ ਬਿਲਕੁਲ ਇੱਕ ਪੰਜ ਪੈਸੇ ਦੀ ਵੀ ਆਸ ਨਹੀਂ ਸਰਕਾਰ ਤੇ ਵੀ ਇਹ ਨਸ਼ਾ ਡੱਕੂਗੀ।
ਠੀਕ
ਹਾਂਜੀ ਹਾਂਜੀ।
ਚਲੋ ਫੇਰ ਕਰੋ ਕੋਈ ਨਾ ਕੋਈ ਹੈ।
ਹਾਂਜੀ, ਹੁਣ ਤੇ ਪਿੰਡਾਂ ਦੇ ਪਿੰਡਾਂ ਦਾ ਝੁਕਾਅ ਜਿਹੜਾ ਤਕਰੀਬਨ ਹੀ ਭਾਈ ਅੰਮ੍ਰਿਤਪਾਲ ਦੇ ਵੱਲ ਆ, ਵੀ ਲੋਕਾਂ ਨੂੰ ਆਸ ਆ ਵੀ ਹੋ ਸਕਦਾ ਵੀ ਇਹ ਲੋਕਾਂ ਦਾ ਮਤਲਬ ਬਚਾਅ ਹੋ ਜੇ।
ਠੀਕ, ਅੱਛਾ,
ਹਾਂਜੀ ਹਾਂਜੀ ਹਾਂਜੀ।
ਹਾਂ ਠੀਕ ਹੈ ਜੀ,
ਸਗੋਂ ਤੁਸੀਂ ਸਰਕਾਰ ਪਿੰਡ ਕਿਰਪਾ ਸਤਿਗੁਰੂ ਦੀ ਜੀ, ਵਾਹਿਗੁਰੂ ਦੀ।
ਵਧੀਆ ਚੱਲਦਾ। ਅੱਛਾ, ਤੇ ਆਖੋ ਕੋ ਲੋਕਾਂ ਨੂੰ ਵੋਟਾਂ ਵਾਟਾਂ ਦੇ, ਉਸ ਤੋਂ ਬਾਅਦ ਫਿਰ ਆਪਾਂ ਕੰਮ ਕੁਮ ਸ਼ੁਰੂ ਕਰੀਏ ਇੱਥੋਂ ਦੇ ਹੈ ਪਿੰਡਾਂ ਦੇ।
ਹਾਂਜੀ। ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਮਹਾਰਾਜ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਜੀ ਤੁਸੀਂ ਬੋਲਣ ਕੌਣ ਡਏ ਜੇ?
ਮੈਂ ਨਾ ਮਾਸਟਰ ਤਸਵੀਰ ਸਿੰਘ ਬੋਲਦਾ ਡਾਕਟਰ ਸੋਹ ਦੇ ਦਫ਼ਤਰ ਤੋਂ, ਐਮ ਐਲ ਏ ਸਾਹਿਬ ਦੇ ਦਫ਼ਤਰ ਤੋਂ।
ਅੱਛਾ ਅੱਛਾ, ਠੀਕ ਠੀਕ ਹੈ, ਠੀਕ ਹੈ। ਨਹੀਂ ਆਪਣਾ ਤੇ ਭਾਜੀ ਰੁਝਾਨ ਹੁਣ ਇੱਧਰ ਆ ਭਾਈ ਅੰਮ੍ਰਿਤਪਾਲ ਵੱਲ। ਹਾਂ, ਪਤਾ ਕੀ, ਆਮ ਆਦਮੀ ਪਾਰਟੀ ਦੀ ਆਸਾਂ ਬੜੀਆਂ ਸੀ ਘਰ, ਲੋਕਾਂ ਦੀ ਆਸਾਂ ਦੇ ਪਾਣੀ ਫਿਰ ਤਾਂ ਇੱਕ ਤੇ ਮੇਨ ਹੀ ਗੁਰੂ ਮਹਾਰਾਜ ਦੀ ਬੇਅਦਬੀ, ਉਹ ਨਹੀਂ ਰੁਕੀ।
ਹੈਂ?
ਦੂਜਾ ਸਭ ਤੋਂ ਵੱਡਾ ਸੀ ਕੋਹੜ ਨਸ਼ਾ, ਜਿਹਦੇ ਕਰਕੇ ਦੋ ਸ਼ਰਤਾਂ ਕਰਕੇ ਸਰਕਾਰ ਆਈ, ਉਹ ਕੱਖ ਵੀ ਨਹੀਂ ਹੋਇਆ ਜੇ।
ਹਾਂ ਹੂੰ
ਹਾਂਜੀ ਹਾਂਜੀ। ਤੇ ਅਸੀਂ ਤੇ ਸਮਝੋ ਵੀ ਨਹੀਂ ਹੋਣਾ ਕਦੋਂ ਆ, ਮੇਰੇ ਹਿਸਾਬ ਨਾਲ ਤੁਹਾਨੂੰ ਦੱਸਾਂ ਵੀ ਘਰ ਘਰ ਤੇ ਕੁੜੀਆਂ ਵੀ ਮਤਲਬ ਅੱਗ ਵਰੀ ਆ।
ਨਹੀਂ ਹੋਊਗਾ ਇਹ, ਇਹ ਤੇ ਕੰਮ ਹੋਣਗੇ ਹੁਣ ਦੋ ਤਿੰਨ ਦਿਨ।
ਹਾਂਜੀ, ਸਾਡੀ ਹੁਣ ਭੂਆ ਜੀ ਆ ਇੱਥੇ ਘੜਪੁਰ ਕਾਲੇ ਦੇ, ਦੋ ਘਰ ਬਰਬਾਦ ਹੋ ਗਏ ਜੇ, ਤਿੰਨ ਪੋਤਰੇ ਇੱਕ ਦੇ ਮਰ ਗਏ ਨਸ਼ੇ ਖਾ ਕੇ, ਤੇ ਤਿੰਨ ਦੂਜੀ ਭੂਆ ਜੀ ਜਿਹੜੇ ਉਹਦੇ ਨਸ਼ੇ ਜਿਹੜੇ ਖਾਣ ਡਏ, ਦੋ ਮੁੰਡੇ ਮਰ ਗਏ, ਤਿੰਨ ਪੋਤਰੇ।
ਹੂੰ ਹੂੰ ਹੂੰ
ਤੇ ਇਹ ਗੜੀ ਹੁਣ ਅਸੀਂ ਕਦੋਂ ਕਿੰਨਾ ਚਿਰ ਆਸ ਰੱਖਾਂਗੇ ਸਰਕਾਰ ਦੇ ਉੱਤੇ?
ਹਾਂ
ਹਾਂਜੀ ਹਾਂਜੀ। ਨਸ਼ਾ ਤੇ ਸ਼ਰੇਆਮ ਵਿਕਣ ਡਿਆ ਜੇ, ਕਸੇਲ ਪਿੰਡ ਦੇ ਵਿੱਚ ਝਾਤੀ ਮਾਰੋ, ਮੈਂ ਅੱਠ ਦਸ ਬੰਦੇ ਇੱਥੇ ਵੇਚਣ ਡਿਆ, ਜਗਤਪੁਰੇ ਦੇ ਵਿੱਚ ਨਸ਼ਾ ਵਿਕਣ ਡਿਆ ਜੇ। ਤੇ ਅਸੀਂ ਤੇ ਮਤਲਬ ਨਿਰਸਵਾਰਥ ਹੋ ਕੇ ਤੁਰੇ ਹਾਂ ਪਾਰਟੀ ਦੇ ਨਾਲ ਵੀ ਸਾਡਾ ਨਸ਼ਾ ਜਿਹੜਾ ਵੀ ਨਸ਼ਾ ਤੇ ਗੁਰੂ ਮਹਾਰਾਜ ਦੀ ਬੇਅਦਬੀ ਜਿਹੜੀ ਆ ਉਹਦਾ ਇਨਸਾਫ ਮਿਲਣਾ ਚਾਹੀਦਾ ਜੀ। ਇਹਨਾਂ ਦੋ ਸ਼ਰਤਾਂ ਕਰਕੇ ਸਰਕਾਰ ਬਣੀ ਹੈ ਜੀ ਪੰਜਾਬ 'ਚ। ਹਾਂਜੀ ਹਾਂਜੀ।
ਨਹੀਂ ਕੋਈ ਨਹੀਂ, ਆਪਾਂ ਕੰਮ ਕਰੀਏ ਇਹਨਾਂ ਨੂੰ ਲਿਆਈਏ ਹੈ।
ਨਹੀਂ ਕੰਮ ਤੇ ਅਸੀਂ ਤੇ ਸਾਡਾ ਤੇ ਮਨ ਖੱਟਾ ਹੋ ਗਿਆ। ਅਸੀਂ ਤੇ ਭਾਈ ਸਾਹਿਬ ਬੇਨਤੀ ਏਦਾਂ ਹੀ ਸਰਕਾਰ ਬਣਨ ਤੋਂ ਦੋ ਮਹੀਨਿਆਂ ਬਾਅਦ ਹੀ ਮਨ ਬਦਲ ਲਿੱਤਾ ਵੀ ਅਸੀਂ ਗਲਤੀ ਕਰ ਲਈ।
ਕੋਈ ਨਹੀਂ, ਆਪਾਂ ਨਾ ਵੇਖੋ ਇਹ ਇਹ ਅੰਮ੍ਰਿਤਪਾਲ ਨੇ ਜਿਹੜਾ ਨਾ ਇਹ ਇਹਨਾਂ ਦੇ ਕੋਈ ਉੱਤੇ ਕੰਮ ਤੇ ਨਹੀਂ, ਜੋ ਆਪਾਂ ਇਹ ਪਾਰਟੀ ਨੇ ਜਾ ਕੇ ਉੱਪਰ ਕੰਮ ਲੈਣੇ ਆ ਉਹ ਇਹ ਨਾ ਲੈ ਸਕਦੇ ਨਾ।
ਹਾਂਜੀ ਭਾਜੀ, ਸਾਨੂੰ ਕੋਈ ਸੜਕਾਂ ਬੰਦ ਦੀ ਲੋੜ ਨਹੀਂ, ਕੋਈ ਵਹਿਣੀਆਂ ਗਲੀਆਂ ਨਾਲੇ, ਸਾਡਾ ਤੇ ਮੇਨ ਮਤਲਬ ਵੀ ਲੋਕਾਂ ਦਾ ਜਿਹੜੇ ਪੁੱਤ ਬਚ ਜਾਣ। ਹਾਂਜੀ, ਤੇ ਇਹ ਤੇ ਹੁਣ ਦੋ ਢਾਈ ਸਾਲ ਹੋ ਗਿਆ ਕੱਖ ਨਹੀਂ ਹੋਇਆ ਨਸ਼ਾ, ਸਗੋਂ ਚਲੋ ਅਸੀਂ ਆ ਨਹੀਂ ਸਕਦੇ ਵੀ ਅੱਗੇ ਨੂੰ ਵਧਿਆ, ਵੀ ਜਿਉਂ ਦਾ ਤਿਉਂ ਹੀ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਤੇ ਹੁਣ ਤੱਕ ਨਸ਼ਾ ਜਿਉਂ ਦਾ ਤਿਉਂ ਹੀ ਜੀ।
ਬਸ ਬਸ ਹਾਂ। ਹੂੰ
ਤੇ
ਨਹੀਂ, ਇਹ ਫਿਰ ਅੰਮ੍ਰਿਤਪਾਲ ਕਿੱਦਾਂ ਹਟਾ ਦੂਗਾ? ਇਹ ਸਰਕਾਰਾਂ ਨੇ ਹਟਾਉਣਾ।
ਨਹੀਂ, ਸਰਕਾਰ ਜੇ ਆਪਾਂ ਪਿਛਲੇ ਇਤਿਹਾਸ ਮਾਰੀਏ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਜਦੋਂ ਸ਼ਸਤਰ ਚੁੱਕਿਆ ਸੀ ਉਦੋਂ ਵੀ ਜ਼ਾਲਮਾਂ ਨੂੰ ਬੰਨ ਪਾ ਦਿੱਤਾ ਸੀ। ਗੁਰੂ ਦਸਵੇਂ ਪਾਤਸ਼ਾਹ ਚੁੱਕਿਆ ਉਦੋਂ ਜ਼ਾਲਮਾਂ ਨੂੰ ਬੰਨ ਪਾ ਦਿੱਤਾ ਸੀ। ਹੋਰ ਅਸੀਂ ਕਰਾਂਗੇ ਕੀ, ਲੋਕ ਕਿੱਧਰ ਕਰਨਗੇ? ਸਰਕਾਰ ਤੇ ਆਸ ਹੀ ਬੜੀ ਵੱਡੀ ਤੇ ਆਸ ਤੇ ਉਹ ਸਾਰੀ ਤੇ ਪਾਣੀ ਫਿਰ ਗਿਆ ਜੀ।
ਹਾਂ ਹਾਂ
ਹਾਂਜੀ, ਹੁਣ ਤੇ ਬਿਲਕੁਲ ਇੱਕ ਪੰਜ ਪੈਸੇ ਦੀ ਵੀ ਆਸ ਨਹੀਂ ਸਰਕਾਰ ਤੇ ਵੀ ਇਹ ਨਸ਼ਾ ਡੱਕੂਗੀ।
ਠੀਕ
ਹਾਂਜੀ ਹਾਂਜੀ।
ਚਲੋ ਫੇਰ ਕਰੋ ਕੋਈ ਨਾ ਕੋਈ ਹੈ।
ਹਾਂਜੀ, ਹੁਣ ਤੇ ਪਿੰਡਾਂ ਦੇ ਪਿੰਡਾਂ ਦਾ ਝੁਕਾਅ ਜਿਹੜਾ ਤਕਰੀਬਨ ਹੀ ਭਾਈ ਅੰਮ੍ਰਿਤਪਾਲ ਦੇ ਵੱਲ ਆ, ਵੀ ਲੋਕਾਂ ਨੂੰ ਆਸ ਆ ਵੀ ਹੋ ਸਕਦਾ ਵੀ ਇਹ ਲੋਕਾਂ ਦਾ ਮਤਲਬ ਬਚਾਅ ਹੋ ਜੇ।
ਠੀਕ। ਅੱਛਾ।
ਹਾਂਜੀ ਹਾਂਜੀ ਹਾਂਜੀ।
ਹਾਂ, ਠੀਕ ਹੈ ਜੀ।
ਸਗੋਂ ਤੁਸੀਂ ਸਰਕਾਰ।